ਔਰ ਸਭ ਤੋਂ ਵੱਡੀ ਗੱਲ ਹੈ ਕਿ ਸਾਡਾ ਜਿਹੜਾ ਵਾਤਾਵਰਣ ਹੈ, ਇਹ ਕਿਉਂ ਨਹੀਂ ਸੁਥਰਾ ਹੋ ਰਿਹਾ? ਇਹਦਾ ਵੀ ਇੱਕ ਕਾਰਨ ਹੈ। ਵਾਤਾਵਰਣ ਦੀ ਜਿਹੜੀ ਕਿਰਦਾਰ ਹੈ, ਉਹ ਸਾਡੇ ਵਿੱਚ ਨਹੀਂ ਹੈ। ਮੈਂ ਇਹ ਕਹਿੰਦਾ, ਜੇ ਅੱਜ ਸਾਨੂੰ ਇਹ ਕਰਨੀ ਪੈ ਰਹੀ ਹੈ ਨਾ ਸਭਾ, ਇਹ ਦੁਰਭਾਗਯਪੂਰਨ ਹੈ, ਮੰਦਭਾਗੀ ਹੈ ਕਿ ਅਸੀਂ ਇਸ ਸਭਾ 'ਚ ਬੈਠੇ ਹਾਂ ਤੇ ਅਸੀਂ ਇੱਥੇ ਵਿਚਾਰ ਚਰਚਾ ਕੀ ਕਰ ਰਹੇ ਹਾਂ ਆਪਣੇ ਪ੍ਰਦੂਸ਼ਣ ਦੀ ਤੇ ਵਾਤਾਵਰਣ ਦੀ, ਜਦਕਿ ਅਸੀਂ ਕਿਸ ਸੰਸਕ੍ਰਿਤੀ 'ਚੋਂ ਆਏ ਹਾਂ? ਜਿਸ ਸੰਸਕ੍ਰਿਤੀ ਦੇ ਵਿੱਚ ਸਾਨੂੰ ਸਿਖਾਇਆ ਗਿਆ ਸੀ ਕਿ ਸੂਰਜ ਢਲਣ ਤੋਂ ਬਾਅਦ ਦਰਖਤ ਦਾ ਪੱਤਾ ਨਹੀਂ ਤੋੜਨਾ, ਇਹ ਸੁੱਤੇ ਹੋਏ ਨੇ। ਇਹ ਸਾਡੀ ਸੰਸਕ੍ਰਿਤੀ ਹੈ। ਤੇ ਅੱਜ ਸਾਨੂੰ ਇੱਥੇ ਸਮਝਾਉਣਾ ਪੈਣਾ ਕਿ ਪਾਣੀ ਫਿਰ ਕਿਵੇਂ ਬਚਾਇਆ ਜਾਊਗਾ। ਇਹ ਮੰਦਭਾਗੀ ਗੱਲਾਂ ਨਹੀਂ, ਚੰਗੀਆਂ ਗੱਲਾਂ ਨਹੀਂ ਹੈਗੀਆਂ ਜੇ ਅਸੀਂ ਇੱਥੇ ਬੈਠੇ ਹਾਂ। ਔਰ ਸਾਡੇ ਕਰੈਕਟਰ ਦੇ ਵਿੱਚ ਹੀ ਨਹੀਂ ਹੈ ਵਾਤਾਵਰਣ। ਅੱਜ ਦੇਖੋ, ਅਸੀਂ ਇੱਥੇ ਬੈਠੇ ਹਾਂ, ਬਹੁਤ ਸਾਰੇ ਮੇਰੇ ਵੀਰ ਬਾਹਰੋਂ ਆਏ ਹੋਣਗੇ ਟਰੈਵਲ ਕਰਕੇ, ਕਈਆਂ ਨੇ ਅਜਿਹਾ ਵੀ ਕ੍ਰਿਤ ਕੀਤਾ ਹੋਊਗਾ ਜਿਨ੍ਹਾਂ ਨੇ ਆਪਣੀਆਂ ਕਾਰਾਂ ਰੋਕ ਕੇ ਸੜਕਾਂ ਦੇ ਉੱਤੇ ਪਿਸ਼ਾਬ ਕਰਕੇ ਇੱਥੇ ਪਹੁੰਚੇ ਹੋਏ ਹੋਣਗੇ ਵਾਤਾਵਰਣ ਦੀ ਕਲਾਸ ਲਗਾਉਣ ਵਾਸਤੇ। ਕਰੈਕਟਰ ਸਭ ਨੂੰ ਪਤਾ ਹੈ, ਹਰ ਰੋਡ ਸਾਈਡ ਦੇ ਉੱਤੇ ਪੈਟਰੋਲ ਪੰਪ ਹੈ, ਉੱਥੇ ਹੋਟਲਸ ਬਣੇ ਹੋਏ ਨੇ, ਢਾਬੇ ਬਣੇ ਹੋਏ ਨੇ, ਗੁਰਦੁਆਰੇ, ਮੰਦਰ, ਸਾਰਾ ਕੁਝ ਹੈ ਜਿੱਥੇ ਕਿ ਤੁਸੀਂ ਯੂਰੀਨਲ ਯੂਜ਼ ਕਰ ਸਕਦੇ ਹੋ। ਬਟ ਅਸੀਂ ਜਾ ਕੇ ਪਿਸ਼ਾਬ ਕਰਾਂਗੇ ਕਿੱਥੇ ਦਾ ਸੜਕ ਦੇ ਉੱਤੇ? ਕਰੈਕਟਰ। ਕਿੱਥੋਂ ਅਸੀਂ ਵਾਤਾਵਰਣ ਬਚਾਵਾਂਗੇ? ਗੱਲਾਂ ਨਾਲ।